ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ kangana Ranaut ਦੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਬਈ, ਜੋ kangana Ranaut ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਸੀ, ਉਹਦੇ ਤੇ ਲੱਗੀ ਸੀ ਰੋਕ, ਤੇ ਹੁਣ ਫਿਲਮ ਉਹ ਰਿਲੀਜ਼ ਹੋਣ ਜਾ ਰਹੀ ਆ, ਮਨਜ਼ੂਰੀ ਮਿਲ ਗਈ ਫਿਲਮ ਨੂੰ। ਤਾਂ ਜੋ ਕਿ ਆਪਾਂ ਜਿਵੇਂ ਪੰਜਾਬ ਦੀ ਗੱਲ ਕਰੀਏ, ਪਹਿਲਾਂ ਤਾਂ ਆਪਣਾ ਇਹਦਾ ਵਿਰੋਧ ਬਹੁਤ ਹੋਇਆ ਸੀ ਵੀ ਫਿਲਮ ਨਹੀਂ ਚੱਲਣ ਦੇਣੀ, ਨਹੀਂ ਚੱਲਣ ਦੇਣੀ, ਵੀ ਉਹਨੂੰ ਜੋ ਸੈਂਸਰ ਬੋਰਡ ਨੇ ਵੀ ਉਹਨੂੰ ਮਨਜ਼ੂਰੀ ਨਹੀਂ ਮਿਲੀ ਸੀ, ਅਤੇ ਜੋ ਆਪਾਂ ਨੂੰ ਸਰਟੀਫਿਕੇਟ ਉਹਦਾ ਬੰਬੇ ਤੋਂ ਵੀ ਨਹੀਂ ਮਿਲਿਆ ਸੀ। ਅਤੇ ਪਹਿਲਾਂ ਤਾਂ ਉਹਦਾ ਵਿਰੁੱਧ ਫੁੱਲ ਵਿਰੋਧ ਫੁੱਲ ਵਟਾ ਫੁੱਲ ਸੀ, ਅਤੇ ਹੁਣ ਆਪਾਂ ਕਹਿ ਦਈਏ ਵੀ ਜਿੰਨਾ ਇਹਦਾ ਵਿਰੋਧ ਕੀਤਾ ਸੀ ਇਸ ਫਿਲਮ ਦਾ, ਉਨੀ ਇਹ ਵੱਧ ਤੋਂ ਵੱਧ ਚੱਲੂਗੀ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ, ਜੋ ਆਪਣਾ ਪੰਜਾਬ ਆ ਹਰ ਕਿਸੇ ਦੇ ਮਗਰ ਲੱਗਦਾ ਆਇਆ ਸ਼ੁਰੂ ਤੋਂ ਹੀ, ਠੀਕ ਆ। ਆਪਣਾ ਜੇ ਹੁਣ ਸੋਚੀਏ ਆਪਣੇ ਪੰਜਾਬ ਦੇ ਬੰਨੀ ਬਹੁਤ ਹੀ ਬਹੁ ਪੰਜਾਬ ਦੇ ਵਿੱਚ ਬਹੁਤ ਵਾਰ ਇਹਦਾ ਵਿਰੋਧ ਹੋ ਗਿਆ kangana Ranaut ਦਾ, ਜੋ ਕਿ ਆਪਣੇ ਪੰਜਾਬ ਦੇ ਵਿੱਚ ਬਹੁਤੀ ਵਾਰ ਆਪਾਂ ਮੀਡੀਆ ਵਿੱਚ ਦੇਖ ਲਿਆ, ਇਹਦੇ ਵਾਰ ਇਹਨੇ ਉਂਗਲੀ ਉਠਾਈ ਆਪਣੇ ਪੰਜਾਬ ਨੂੰ, ਹਰ ਵਾਰ ਆਪਾਂ ਦੇਖਿਆ ਬਹੁਤ ਹੀ ਇਹਦੇ ਮੁੱਦੇ ਭਖੇ ਸੀ। ਪਹਿਲਾਂ ਤਾਂ ਆਪਾਂ ਨੂੰ ਪਤਾ ਏਅਰਪੋਰਟ ਬਾਰੇ ਵੀ ਪਤਾ ਤੁਹਾਨੂੰ ਸਾਰਿਆਂ ਨੂੰ, ਜਦੋਂ ਥੱਪੜ ਵੱਜਿਆ ਸੀ। ਦੂਜਾ ਨੰਬਰ ਜਦੋਂ ਅੰਮ੍ਰਿਤਸਰ ਇੱਕ ਜੋ ਹੋਰ ਸੀ ਇਹਨਾਂ ਨਾਲ ਕੁੜੀ, ਉਦੋਂ ਵੀ ਆਪਾਂ ਨੂੰ ਪਤਾ ਵੀ ਉਦੋਂ ਵੀ ਬਹੁਤ ਮੁੱਦਾ ਭਖਿਆ ਸੀ। ਅਤੇ ਇਸ ਵਾਰ ਆਪਾਂ ਕਹਿ ਦਈਏ ਵੀ ਜੋ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਆ, ਪਹਿਲਾ ਨੰਬਰ ਤਾਂ ਇਹਨਾਂ ਨੇ ਕਿਤੋਂ ਵੀ ਇਹਨਾਂ ਨੂੰ ਸੈਂਸਰ ਬੋਰਡ ਤੋਂ ਵੀ ਜਵਾਬ ਦਿੱਤਾ ਗਿਆ ਸੀ, ਅਤੇ ਹੁਣ ਇਹ ਫਿਲਮ ਰਿਲੀਜ਼ ਪਤਾ ਨਹੀਂ ਕਿੰਨੀ ਦੂਰ ਤੱਕ ਜਾਊਗੀ ਵੀਡੀਓ। ਜਿੰਨਾ ਇਹਦਾ ਹੰਗਾਮਾ ਮਚਾਇਆ ਸੀ ਵੀ ਵੀਡੀਓ ਫਿਲਮ ਨਹੀਂ ਰਿਲੀਜ਼ ਹੋਣ ਦੇਣੀ, ਜੋ Emergency ਆ, ਰੋਕ ਲੱਗੀ ਸੀ ਪੂਰੀ ਤਰ੍ਹਾਂ ਤੋਂ, ਪਰ ਹੁਣ ਰੋਕ ਨਹੀਂ ਲੱਗੀ ਇਹਦੇ 'ਤੇ, ਹੁਣ ਬਈ ਰਿਲੀਜ਼ ਹੋਣ ਜਾ ਰਹੀ ਆ। ਤਾਂ ਇਹ ਫਿਲਮ ਹੁਣ ਇਹ ਨਹੀਂ ਪਤਾ ਆਪਣੇ ਪੰਜਾਬ 'ਚ ਤਾਂ ਚੱਲਣੀ ਚੱਲਣੀ ਆ, ਵੀ ਹੋਰ ਕਿੰਨੇ ਕੁ ਦੇਸ਼ਾਂ 'ਚ ਚੱਲੂਗੀ, ਕਿਉਂਕਿ ਇਸ ਫਿਲਮ ਦਾ ਇੰਤਜ਼ਾਰ ਜੋ ਵਿਰੋਧ ਕਰਦੇ ਸੀ ਲੋਕ ਵੀ ਫਿਲਮ ਨਹੀਂ ਚੱਲਣ ਦੇਣੀ, ਉਹੀ ਲੋਕ ਹੁਣ ਇਹ ਫਿਲਮ ਦੇਖਣਗੇ। ਤਾਂ ਇਹ ਆਪਣੇ ਪੰਜਾਬ ਦਾ ਦਸਤੂਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਣਾ ਪੰਜਾਬ ਬਹੁਤ ਛੇਤੀ ਮਗਰ ਲੱਗ ਜਾਂਦਾ। ਜੋ kangana Ranaut ਸੀ ਉਹ ਇੱਕ ਪਾਸੇ ਸੀ ਅਤੇ ਪੰਜਾਬ ਆਪਣਾ ਇੱਕ ਪਾਸੇ। ਤਾਂ ਇਹਦਾ ਕਰਕੇ ਹੁਣ ਆਪਾਂ ਕਹਿ ਸਕਦੇ ਹਾਂ ਵੀ ਆਪਣਾ ਪੰਜਾਬ ਨੂੰ ਜਿਵੇਂ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ ਸੀ, ਅਤੇ ਉਹਨੇ ਆਪਦੇ ਦਮ 'ਤੇ ਕਰਵਾ ਲਈ। ਜੋ ਮਰਜ਼ੀ ਲਾ ਲਓ, ਸੀਨ ਕੱਟੇ ਗਏ ਜਾਂ ਨਹੀਂ ਕੱਟੇ ਗਏ, ਆਪਾਂ ਨੂੰ ਕੁਝ ਨਹੀਂ ਪਤਾ ਇਹਦਾ। ਉਹਦਾ ਇੱਕ ਸਿਰਫ ਇੱਕ ਆਪਾਂ ਕਹਿ ਦਈਏ ਵੀ ਉਹਨਾਂ ਨੇ ਇੱਕ ਕਹਿ ਤਾ ਆਪਣੇ ਸਾਹਮਣੇ ਵੀ ਨਹੀਂ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਵੀ ਕਹਿੰਦੇ ਵੀ ਫਿਲਮ ਦੇ ਕੱਟ ਲਾਏ ਜਾਣ। ਤਿੰਨ ਕੱਟ ਲੱਗੇ ਆ ਤਾਂ, ਪਰ ਦਸ ਸੀਨਾਂ ਦੀ ਫਿਲਮ ਹੁੰਦੀ ਹੈ ਅਤੇ ਤਿੰਨ ਸੀਨ ਉਹ 'ਚ ਕੱਟੇ ਗਏ, ਜਿਹਦਾ ਕਰਕੇ ਕਿ ਜੋ kangana ਬੋਲਣਾ ਚਾਹੁੰਦੀ ਸੀ ਸ਼ਾਇਦ ਉਹ ਸੀਨ ਕੱਟੇ ਹੋਣ। ਬਾਕੀ ਆਪਾਂ ਨੂੰ ਪ੍ਰੋਪਰ ਤੌਰ 'ਤੇ ਨਹੀਂ ਪਤਾ ਵੀ ਕੱਟੇ ਆ ਜਾਂ ਨਹੀਂ ਕੱਟੇ, ਪਰ ਕਹਿੰਦੇ ਹੈਗੇ ਮੀਡੀਆ ਵਾਲੇ ਵੀ ਸੁਣਿਆ ਤਾਂ, ਪਰ ਇਹ ਫਿਲਮ ਫੇਰ ਚੱਲੀ ਗਈ ਆ, ਕਿਉਂਕਿ ਜੋ ਆਪਣੇ ਪੰਜਾਬ ਦੇ ਸਿੰਘ ਆ, ਜੋ ਇਹ ਸਿੱਖਾਂ ਖਿਲਾਫ ਜੋ ਕੋਈ ਬੋਲਦੇ ਸੀ, ਜਿਵੇਂ ਇਹ ਇੰਦਰਾ ਗਾਂਧੀ ਦਾ ਇਹ 'ਚ ਰੋਲ ਕੀਤਾ ਗਿਆ ਸੀ, ਵੀ ਜੋ ਸਾਫ਼ ਪਤਾ ਲੱਗਦਾ ਸੀ, ਆਪਣੇ ਸਿੱਖਾਂ ਦੇ ਖਿਲਾਫ ਇਹਨੇ ਫਿਲਮ ਬਣਾਈ ਸੀ, ਕਿਉਂਕਿ ਇਹਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਸੀ ਵਿੱਚ, ਫਿਰ ਸਿੱਖਾਂ ਦਾ ਤਾਂ ਪੱਕਾ ਹੀ ਖਿਲਾਫ ਹੋਊ ਹੋਊਗੀ ਇਹ। ਤਾਂ ਇਹ ਸ਼ੁਰੂ ਤੋਂ ਵੀ ਆਪਣੇ ਸਿੱਖਾਂ ਖਿਲਾਫ ਬੋਲਦੀ ਤੁਰੀ ਆਉਂਦੀ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਤੇ ਆਪਣੇ ਇਹ ਮੰਨ ਕੇ ਚੱਲੋ ਪੰਜਾਬ ਖਿਲਾਫ ਬੋਲ ਰਹੀ ਹੈ, ਹੈ ਨਾ। ਤਾਂ ਹੁਣ ਆਪਾਂ ਕਹਿ ਦਈਏ ਵੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਤੇ ਹੁਣ ਬਈ ਆਪਾਂ ਨੂੰ ਤਾਂ ਇਹ ਨਹੀਂ ਪਤਾ ਕਿਹੜੇ ਕਿਹੜੇ ਦੇਖਣਗੇ। ਪੰਜਾਬ ਦਾ ਆਪਣਾ ਦਸਤੂਰ ਆ, ਜਿਸ ਚੀਜ਼ ਦੇ ਬੰਨੀ ਆਪ ਹੀ ਬੋਲ ਕੇ ਉਹਨੂੰ ਗਲਤ ਫਲਤ ਤੇ ਆਪ ਹੀ ਮਨਜ਼ੂਰ ਕਰ ਲਿਆ। ਤਾਂ ਹੁਣ ਆਪਾਂ ਨੂੰ ਪਤਾ ਗਾ, ਜੋ ਵਿਰੋਧ ਕਰ ਰਹੇ ਸੀ ਉਹੀ ਇਸ ਫਿਲਮ ਨੂੰ ਪਹਿਲਾਂ ਦੇਖਣਗੇ। ਤਾਂ ਇਹ ਸਿਨੇਮਿਆਂ 'ਚ ਵੀ ਬਹੁਤ ਚੱਲਣੀ ਆ, ਬਹੁਤ ਹੀ ਕਰੋੜਾਂ ਰੁਪਈਆ ਕਮਾਊਗੀ। ਤਾਂ ਇਸ ਟਾਈਮ ਵੀ ਫਿਲਮ ਚੱਲਣ ਤੋਂ ਪਹਿਲਾਂ ਵੀ ਬਹੁਤ ਰੁਪਈਏ ਕਮਾ ਚੁੱਕੀ ਹੋਊਗੀ, ਕਿਉਂਕਿ ਹਰ ਰੋਜ਼ ਰੋਜ਼ kangana Ranaut 'ਤੇ ਬਹੁਤ ਹੀ ਮੀਡੀਆ ਵਾਲੇ ਵੀ ਬੋਲਦੇ ਆ ਅਤੇ ਜੋ ਪੱਤਰਕਾਰ ਉਹ ਵੀ ਬੋਲਦੇ ਆ, ਹਰ ਰੋਜ਼ ਪੈਸੇ ਵੀ ਕਮਾਉਂਦੇ ਆ। ਚਲੋ ਉਹ ਤਾਂ ਆਪਾਂ ਮੰਨਦੇ ਆ, ਚਲੋ ਜਿਹਦਾ ਚੈਨਲ ਆ ਕਰੋੜਾਂ ਰੁਪਈਆ ਆਊਗਾ ਵੀ। ਤਾਂ ਜੋ ਹੁਣ ਆਪਾਂ ਕਹਿੰਦੇ ਆ, ਜਿਵੇਂ ਹੁਣ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਹੁਣ ਇਹ ਬੇਹੱਦ ਜ਼ਿਆਦਾ ਆਪਣੇ ਪੰਜਾਬ 'ਚ ਹੀ ਚੱਲਣੀ ਆ, ਹੋਰ ਦੇਸ਼ਾਂ ਦਾ ਤਾਂ ਚੱਲਣੀ ਹੀ ਚੱਲਣੀ ਆ। ਅਤੇ ਬਹੁਤ ਲੋਕ ਇੰਤਜ਼ਾਰ ਕਰ ਰਹੇ ਹੋਣਗੇ ਵੀ ਕਦੋਂ ਆਵੇ ਫਿਲਮ, ਕਿਉਂਕਿ ਜਿਹੜੇ ਵਿਰੋਧ ਕਰੀ ਜਾਂਦੇ ਆ ਉਹ ਵੀ ਇੰਤਜ਼ਾਰ ਕਰਦੇ ਹੋਣਗੇ। ਪਰ ਆਪਣੇ ਪੰਜਾਬ ਨੂੰ ਇੰਨਾ ਕੁ ਤਾਂ ਮੈਂ ਪਤਾ ਲੱਗ ਰਿਹਾ, ਮੈਂ ਇਹਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਜੋ kangana Ranaut ਸੀ ਉਹ ਇੱਕ ਪਾਸੇ ਸੀ ਅਤੇ ਆਪਣਾ ਪੰਜਾਬ ਇੱਕ ਪਾਸੇ। ਫਿਰ ਵੀ ਉਹਨੇ ਆਪਦੇ ਦਮ 'ਤੇ ਫਿਲਮ ਰਿਲੀਜ਼ ਕਰ ਲਈ। ਹੁਣ ਰਿਲੀਜ਼ ਫਿਲਮ ਤਾਂ ਹੋ ਗਈ, ਪਰ ਹੁਣ ਇਹ ਨਹੀਂ ਪਤਾ ਅੱਗੇ ਅੱਗੇ ਕੀ ਬਣੂਗਾ, ਕਿੰਨੇ ਕੁ ਹੋਰ ਮੁੱਦੇ ਉੱਠਣਗੇ, ਕਿਉਂਕਿ ਇਹਨੂੰ ਪਤਾ ਵੀ ਪੰਜਾਬ ਬੋਲ ਬਾਲ ਕੇ ਬਹਿ ਜਾਂਦਾ। ਆਪਣੇ ਪੰਜਾਬ ਦੇ ਇੱਕ ਵਾਰ ਤਾਂ ਐਂ ਕਰਤਾ ਵੀ ਨਹੀਂ, ਅਸੀਂ kangana Ranaut ਦੇ ਫੁੱਲ ਬਟਾ ਫੁੱਲ ਖਿਲਾਫ। ਜੋ ਜੋ ਦੇਖੀਏ ਮੀਡੀਆ ਵਾਲੇ ਵੀ ਜਦੋਂ ਦੇਖਿਆ ਵੀ ਇਹਦੇ ਖਿਲਾਫ ਹੀ ਵੀਡੀਓ ਨਜ਼ਰ ਆਈਆਂ, ਜੋ ਬੋਲੇ ਆ ਸਾਰਾ ਕੁਛ ਇਹਦੇ ਖਿਲਾਫ ਹੀ ਆਇਆ ਸੀ ਨਜ਼ਰ। ਤਾਂ ਹੁਣ ਆਪਾਂ ਕਹਿ ਦਈਏ ਵੀ ਫਿਲਮ ਰਿਲੀਜ਼ ਇਹਨੇ ਆਪਦੇ ਦਮ 'ਤੇ ਕਰਾਈ ਆ, ਕਿਉਂਕਿ ਇਹ ਐਮ ਪੀ ਜਿੱਤੇ ਹੋਏ ਆ, ਉਹਨੇ ਸਾਬਤ ਕਰਤਾ ਵੀ ਮੇਰਾ ਦੌਰ ਚੱਲਦਾ, ਠੀਕ ਆ। ਤਾਂ ਆਪਣਾ ਪੰਜਾਬ ਬਈ ਮਗਰ ਲੱਗਦਾ, ਸਾਰਿਆਂ ਨੂੰ ਪਤਾ। ਤਾਂ ਹੁਣ ਆਪਣੀ ਇੱਕ ਅਪੀਲ ਆਪਣੇ ਭੈਣਾਂ ਨੂੰ ਅਤੇ ਭਰਾਵਾਂ ਨੂੰ ਛੋਟੀ ਜਿਹੀ ਵੀ ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ, ਜਿੱਥੋਂ ਤੱਕ ਵੀ ਮੇਰੀ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ। ਤੁਹਾਡਾ ਇੱਕ ਸਕਿੰਟ ਲੱਗਦਾ ਵੀਡੀਓ ਸ਼ੇਅਰ ਕਰਨ ਦੇ ਅਤੇ ਆਪਣਾ ਚੈਨਲ ਗਾਂਹ ਗਰੋ ਹੋ ਜਾਂਦਾ ਗਾ। ਤਾਂ ਆਪਣੀ ਇੱਕ ਇਹੀ ਅਪੀਲ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਆਪਣੀਆਂ ਭੈਣਾਂ ਨੂੰ, ਮਾਤਾ ਨੂੰ ਅਤੇ ਭਰਾਵਾਂ ਨੂੰ, ਠੀਕ ਹੈ ਜੀ। ਧੰਨਵਾਦ, thank you.